ਸਾਰਿਆਂ ਨੂੰ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ, ਨਮਸਕਾਰ। ਅਸੀਂ ਸਾਰੇ ਨਗਰ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਕੱਲ ਭਾਰਤ ਗੌਰਵ ਸੰਸਥਾ ਵੱਲੋਂ ਧੀਆਂ ਦੀ ਲੋਹੜੀ ਦਾ ਕਾਰਜਕ੍ਰਮ ਜਿਹੜਾ ਰੱਖਿਆ ਜਾ ਰਿਹਾ ਹੈ ਔਰ ਜਿਸ ਦਾ ਮੇਨ ਮੰਤਵ ਵੀ ਨਾਰੀ ਸਮਾਨਤਾ, ਨਾਰੀ ਉਤਥਾਨ ਔਰ ਬੇਟੀ ਬਚਾਓ ਬੇਟੀ ਪੜ੍ਹਾਓ ਦੇ ਉਦੇਸ਼ ਦੇ ਨਾਲ ਇਹ ਕਾਰਜਕ੍ਰਮ ਅਸੀਂ ਹਰ ਸਾਲ ਕਰਦੇ ਹਾਂ ਔਰ ਇਸ ਉਦੇਸ਼ ਨੂੰ ਹੋਰ ਚਾਰ ਚੰਨ ਲਾਉਣ ਲਈ ਤੁਹਾਡਾ ਸਾਰਿਆਂ ਦਾ, ਨਗਰ ਨਿਵਾਸੀਆਂ ਦਾ ਇਸ ਕਾਰਜਕ੍ਰਮ 'ਚ ਸ਼ਾਮਲ ਹੋਣਾ ਸਾਡੇ ਲਈ ਬਹੁਤ ਵੱਡਾ ਆਸ਼ੀਰਵਾਦ ਹੋਵੇਗਾ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਕੱਲ ਯਾਨੀ 10 ਜਨਵਰੀ ਦਿਨ ਸ਼ਨੀਵਾਰ ਨੂੰ ਅਰੋੜਿਆਂ ਤਲਾਬ ਮੇਲੀ ਗੇਟ ਫਗਵਾੜਾ ਵਿਖੇ ਬਹੁਤ ਵੱਡਾ ਕਾਰਜਕ੍ਰਮ ਧੀਆਂ ਦੀ ਲੋਹੜੀ ਦਾ ਕੀਤਾ ਜਾ ਰਿਹਾ, ਤਾਂ ਕਿ ਬੇਟੀਆਂ ਦੀ ਲੋਹੜੀ ਅਸੀਂ ਸਾਰੇ ਰਲ ਕੇ ਸਾਂਝੀਆਂ ਖੁਸ਼ੀਆਂ ਸਾਂਝੀਆਂ ਕਰੀਏ ਔਰ ਉਹਦੇ ਲਈ ਸਾਰੇ ਆਹਵਾਨ ਕਰਦਾ ਇੱਥੇ ਸਮੇਂ ਸਿਰ ਪਹੁੰਚ ਕੇ ਇਸ ਕਾਰਜਕ੍ਰਮ ਦੀ ਰੌਣਕ ਨੂੰ ਵੀ ਵਧਾਓ ਔਰ ਤੁਹਾਡਾ ਆਉਣਾ ਔਰ ਤੁਹਾਡਾ ਆ ਕੇ ਆਸ਼ੀਰਵਾਦ ਦੇਣਾ ਸਾਡੇ ਸਾਰਿਆਂ ਲਈ ਬਹੁਤ ਵੱਡੀ ਪ੍ਰੇਰਣਾ ਔਰ ਉਤਸ਼ਾਹ ਦੇਵੇਗਾ ਔਰ ਇਸ ਲਈ ਤੁਹਾਡਾ ਸਾਰਿਆਂ ਦਾ ਆਉਣਾ ਬਹੁਤ ਜ਼ਰੂਰੀ ਹੈ। ਸੋ ਸਾਰਿਆਂ ਨੂੰ ਅਪੀਲ ਕਰਦਾ ਕਿ ਕੱਲ 10 ਜਨਵਰੀ ਨੂੰ ਅਰੋੜਿਆਂ ਤਲਾਬ ਮੇਲੀ ਗੇਟ ਫਗਵਾੜਾ ਵਿਖੇ 12 ਵਜੇ ਪਹੁੰਚ ਕੇ ਇਸ ਕਾਰਜਕ੍ਰਮ ਦੀ ਰੌਣਕ ਨੂੰ ਵਧਾਓ। ਬਹੁਤ ਬਹੁਤ ਧੰਨਵਾਦ।